ਨਾਲ ਬਹੁਤ ਮਹਾਂਸ਼ਕਤੀ ਹੈ ਜਲ ਦੇ ਵਿੱਚ, ਹੈ ਨਾ ਜੀ, ਕਿਉਂਕਿ ਖੁਦ ਅਕਾਲ ਪੁਰਖ ਵਾਹਿਗੁਰੂ ਜੀ ਦਾ ਪਹਿਰਾ ਹੁੰਦਾ ਵਾ ਨਾ, ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਵਾ ਨਾ। ਹਾਂਜੀ ਗੁਰਮੁਖ ਪਿਆਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ। ਗੁਰਮੁਖ ਪਿਆਰੋ, ਪਿਛਲੇ ਵੀਡੀਓ ਵਿੱਚ ਆਪਾਂ ਤੁਹਾਨੂੰ ਨਾਮ ਜਪਣ ਦੇ ਜਿਹੜੇ ਕਿ ਵਿਧੀ ਬਾਰੇ, ਅਭਿਆਸ ਬਾਰੇ ਦੱਸਿਆ ਸੀ ਨਾ, ਕਿੱਦਾਂ ਨਾਮ ਜਪਣਾ, ਕਿੱਦਾਂ ਸ਼ੁਰੂ ਕਰਨਾ ਵਾ ਅਭਿਆਸ ਨੂੰ, ਨਾ ਜੀ। ਤੇ ਪਰ ਗੁਰਮੁਖ ਪਿਆਰਿਆਂ ਨੂੰ, ਗੁਰਸਿੱਖਾਂ ਵੀਰਾਂ, ਬੀਬੀਆਂ ਭੈਣਾਂ ਨੂੰ, ਕਈਆਂ ਨੂੰ ਬਹੁਤ ਮੁਸ਼ਕਲਾਂ ਹੁੰਦੀਆਂ ਵਾ ਜਦੋਂ ਉਹ ਨਾਮ ਅਭਿਆਸ ਸ਼ੁਰੂ ਕਰਦੇ, ਕਿਉਂਕਿ ਉਹਨਾਂ ਨੂੰ ਉਬਾਸੀਆਂ ਆਉਣੀਆਂ, ਨੀਂਦ ਆਉਂਦੀ ਹੈ ਨਾ ਬਹੁਤ ਜ਼ਿਆਦਾ, ਤੇ ਭੈੜੇ ਭੈੜੇ ਮਨ 'ਚ ਖਿਆਲ ਉਤਪੰਨ ਹੋਣਾ ਨਾ, ਉਹ ਸਾਰੀਆਂ ਚੀਜ਼ਾਂ ਕਿਵੇਂ ਆਪਾਂ ਦੂਰ ਕਰੀਏ, ਇਸ ਵੀਡੀਓ ਵਿੱਚ ਪੂਰਾ ਇੱਕਦਮ ਸਹੀ ਵਿਧੀ ਦੇ ਨਾਲ ਦੱਸਿਆ ਜਾਊਗਾ। ਕਿਉਂਕਿ ਦਾਸ ਦੇ ਨਾਲ ਵੀ ਜਦੋਂ ਆਰੰਭ ਕੀਤਾ ਸੀ ਦਾਸ ਨੇ ਨਾ ਨਾਮ ਜਪਣ ਦੀ ਅਭਿਆਸ ਨੂੰ, ਤਾਂ ਉਦੋਂ ਦਾਸ ਨਾਲ ਵੀ ਇਹ ਚੀਜ਼ਾਂ ਹੋਈਆਂ, ਕਿਉਂਕਿ ਮੁਸ਼ਕਲਾਂ ਕਿਉਂ ਆਉਂਦੀਆਂ ਉਹਦੇ ਬਾਰੇ ਵੀ ਗੱਲ ਕਰਾਂਗੇ। ਨਾਲ ਦੇ ਨਾਲ ਆਪ ਜੀ ਦੇ ਚਰਨਾਂ ਵਿੱਚ ਇੱਕ ਬੇਨਤੀ ਹੋਰ ਰੱਖ ਦਿੰਦੇ ਹਾਂ ਜੀ ਕਿ ਜਿਹੜਾ ਆਪਾਂ ਜਲਦ ਨਵਾਂ ਸਫ਼ਰ ਨੂੰ ਸ਼ੁਰੂ ਕਰਾਂਗੇ, ਤਾਂ ਉਦੋਂ ਪਹਿਲੇ ਦਾਸ ਦੇ ਜਿਹੜੇ ਕਿ ਖਿਆਲ ਦੇ ਵਿੱਚ ਆਇਆ ਕਿ ਆਪ ਜੀ ਨਾਲ ਜਿਹੜਾ ਨਾਮ ਅਭਿਆਸ ਦੀ ਵਿਧੀ ਨੂੰ ਲੈ ਕੇ, ਨਾਮ ਜਪਣ ਦੀ ਸਿਮਰਨ ਸੇਵਾ ਨੂੰ ਲੈ ਕੇ, ਹੈ ਨਾ ਜੀ, ਉਹਨੂੰ ਨਾਲ ਵੀਡੀਓ ਰਿਲੇਟਡ ਜਿਹੜਾ ਕਿ ਸ਼ੇਅਰ ਕੀਤੀਆਂ ਜਾਣ, ਕਿਉਂਕਿ ਦਾਸ ਦੇ ਜੀਵਨ ਵਿੱਚ ਬਹੁਤ ਜ਼ਿਆਦਾ ਨਾਮ ਸਿਮਰਨ ਕਰਨ ਦੇ ਨਾਲ, ਅਭਿਆਸ ਦੇ ਨਾਲ ਜਿਹੜਾ ਕਿ ਬਹੁਤ ਜ਼ਿਆਦਾ ਬਦਲਾਵ ਆਇਆ ਜੀਵਨ ਦੇ ਨਾਲ, ਜਿਹਦੇ ਨਾਲ ਕਾਫੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਦੁੱਖ, ਰੋਗ ਜਾਂ ਜੋ ਵੀ ਪਰਿਵਾਰ 'ਚ ਕਲੇਸ਼, ਦੁੱਖ ਹੈ ਕਿ ਉਹ ਸਾਰੀਆਂ ਚੀਜ਼ਾਂ ਦੂਰ ਹੋਣੀਆਂ ਹੋ ਜਾਂਦੀਆਂ ਵਾ ਨਾ। ਗੱਲ ਕਰਦੇ ਹਾਂ ਜੀ, ਦੇਖੋ ਜੀ, ਸਭ ਤੋਂ ਪਹਿਲੇ ਨੀਂਦ ਕਿਉਂ ਆਉਂਦੀ ਆ, ਉਬਾਸੀਆਂ ਕਿਉਂ ਆਉਂਦੀਆਂ, ਭੈੜੇ ਖਿਆਲ ਕਿਉਂ ਉਤਪੰਨ ਹੁੰਦੇ। ਦੇਖੋ ਜੀ, ਕਲਯੁੱਗ ਆ, ਕਲਯੁੱਗ ਆ ਗੁਰਮੁਖ ਪਿਆਰਿਓ, ਬੀਬੀਓ ਭੈਣੋ, ਕਲਯੁੱਗ ਆ ਜਿਹਦੇ ਕਰਕੇ ਉਹ ਹਾਵੀ ਹੁੰਦਾ ਹੀ ਹੁੰਦਾ ਹਰੇਕ ਮਨੁੱਖ ਦੇ ਉੱਤੇ, ਹਰੇਕ ਜੀਵ ਜੰਤੂ ਦੇ ਉੱਤੇ ਉਹ ਹਾਵੀ ਆ, ਹੈ ਨਾ ਜੀ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਹੈ, ਸਾਰਾ ਉਹਦਾ ਹੀ ਹਿੱਸਾ ਵਾ ਨਾ। ਨਾਲ ਦੀ ਨਾਲ ਜਿਹੜੇ ਮਾੜੀਆਂ ਰੂਹਾਂ ਵਾ, ਨੈਗੇਟਿਵ ਜਿਹੜੀਆਂ ਚੀਜ਼ਾਂ ਵਾ, ਉਹ ਸਾਡੇ ਨੇੜੇ ਆ, ਕਿਉਂਕਿ ਪੋਜ਼ੀਟਿਵ ਸਾਡੇ ਕੋਲ ਚੀਜ਼ ਰਹੀ ਨਹੀਂ ਹੈਗੀ, ਹੈ ਨਾ। ਚਾਹੇ ਸੋਸ਼ਲ ਮੀਡੀਆ 'ਤੇ ਆਪਾਂ ਦੇਖਦੇ ਹਾਂ ਤਾਂ ਸਾਡੇ ਕੋਲ ਨੈਗੇਟਿਵ ਚੀਜ਼ਾਂ ਦਾ ਭਰਿਆ ਸੋਸ਼ਲ ਮੀਡੀਆ ਵਾ, ਪੋਜ਼ੀਟਿਵ ਚੀਜ਼ਾਂ ਦੋ ਹੀ ਚਾਰ ਰਹਿ ਗਈਆਂ ਵਾ ਨਾ ਜੀ। ਬਸ ਉਹੀ ਗੱਲਾਂ ਹੋ ਰਹੀਆਂ ਵਾ ਕਿ ਆਪਣੇ ਆਲਾ ਦੁਆਲਾ ਵੀ ਨੈਗੇਟਿਵ ਚੀਜ਼ਾਂ ਦਾ ਮਤਲਬ ਕਿ ਸਿਰਜਿਆ ਹੋ ਰਿਹਾ ਵਾ, ਹੈ ਨਾ, ਜਾਂ ਸਿਰਜਿਆ ਜਾ ਰਿਹਾ ਵਾ, ਜਿਵੇਂ ਵੀ ਲਾ ਲਓ, ਸਾਰੀਆਂ ਉਹ ਸਾਰਾ ਉਹਦਾ ਹੀ ਹਿੱਸਾ ਵਾ ਨਾ। ਅਤੇ ਇਸ ਕਰਕੇ ਬਾਕੀ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਹੁਕਮ ਦੇ ਵਿੱਚ ਹੀ ਆ ਸਾਰਾ ਕੁਝ। ਪਰ ਉੱਥੋਂ ਤੱਕ ਮਤਲਬ ਕਿ ਆਪਾਂ ਕਹਿ ਦਈਏ ਵੀ ਜਦੋਂ ਜਦੋਂ ਬੰਦਾ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਜਦੋਂ ਦੂਰ ਹੁੰਦਾ ਨਾ, ਉਹਨੂੰ ਸੋਚਦਾ ਹੀ ਨਹੀਂ ਹੈਗਾ ਰੱਬ ਬਾਰੇ ਨਾ, ਜਦੋਂ ਕਿ ਉਹ ਫਿਰ ਬੰਦੇ 'ਤੇ ਤਕਲੀਫਾਂ ਆਉਣੀਆਂ ਸੁਭਾਵਿਕ ਜਿਹੀ ਗੱਲ ਆ ਨਾ ਜੀ। ਹੁਣ ਦੇਖੋ ਜੀ, ਗੁਰਦੁਆਰੇ ਆਪਾਂ ਜਾਂਦੇ ਹਾਂ, ਸਾਰੇ ਕਹਿੰਦੇ ਅਸੀਂ ਗੁਰਦੁਆਰੇ ਜਾਂਦੇ ਹਾਂ, ਸੇਵਾ ਵੀ ਕਰਦੇ ਹਾਂ ਨਾ, ਨਾਮ ਵੀ ਆਪਾਂ ਸੁਣ ਲੈਂਦੇ, ਗੁਰਬਾਣੀ ਵੀ ਪਾਠ ਵੀ ਸੁਣ ਲੈਂਦੇ ਆਪਾਂ, ਕੀਰਤਨ ਵੀ ਕਰਦੇ, ਘਰ 'ਚ ਵੀ ਗੁਰਬਾਣੀ ਸੁਣਦੇ ਹਾਂ, ਪਰ ਸਾਡੇ ਜੀਵਨ 'ਚ ਕੋਈ ਬਦਲਾਵ ਨਹੀਂ ਆ ਰਿਹਾ। ਦੇਖੋ ਗੁਰਮੁਖ ਪਿਆਰਿਓ, ਬਦਲਾਵ ਆਉਣ ਦੇ ਵੀ ਬਹੁਤ ਸਾਰੇ ਜਿਹੜੇ ਕਿ ਕਾਰਨ ਹੁੰਦੇ ਆ। ਕਾਰਨ ਕਿਵੇਂ ਹੁੰਦੇ ਆ, ਉਹ ਵੀ ਉੱਦਮ ਕਰਨਾ ਪੈਂਦਾ ਵਾ। ਉੱਦਮ ਐਵੇਂ ਨਹੀਂ ਹੁੰਦੇ, ਉੱਦਮ ਕਰਨ ਦੇ ਨਾਲ ਹੀ ਉੱਦਮ ਹੋਣਾ ਵਾ। ਗੁਰਮੁਖ ਪਿਆਰਿਓ, ਗੱਲਾਂ ਤੁਹਾਡੇ ਨਾਲ ਇੱਦਾਂ ਨਹੀਂ ਸ਼ੇਅਰ ਕੀਤੀਆਂ ਜਾ ਰਹੀਆਂ, ਆਪ ਜੀ ਚਰਨਾਂ 'ਚ ਇੱਦਾਂ ਨਹੀਂ ਬੇਨਤੀ ਰੱਖੀ ਜਾ ਰਹੀ। ਪ੍ਰਤੱਖ ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਤੱਖ ਮਹਾਂਸ਼ਕਤੀਆਂ, ਜਿਹੜੇ ਕਿ ਸ਼ਹੀਦ ਸਿੰਘਾਂ ਦਾ ਪਹਿਰਾ, ਇਹ ਸਾਰੀਆਂ ਚੀਜ਼ਾਂ ਬੇਅੰਤ ਕਿਰਪਾ ਹੁੰਦੀ ਆ, ਵਾਪਰਦੀ ਆ ਜਦੋਂ ਤੁਹਾਡੇ ਨਾਲ, ਤੇ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਅਸਲ ਦੁਨੀਆ ਹੈ ਕਿਹੜੀ, ਸੱਚ ਕੀ ਆ ਨਾ।
ਸਭ ਤੋਂ ਪਹਿਲੇ ਗੱਲ ਕਰਦੇ ਹਾਂ, ਆਪਾਂ ਪਿਛਲੇ ਵੀਡੀਓ 'ਚ ਗੱਲ ਕੀਤੀ ਸੀ ਕਿ ਨਾਮ ਜਪਣ ਦਾ ਅਭਿਆਸ ਕਿਵੇਂ ਸ਼ੁਰੂ ਕੀਤਾ ਜਾਵੇ, ਕਿਵੇਂ ਆਰੰਭ ਕੀਤਾ ਜਾਵੇ ਨਾ, ਸਟਾਰਟ ਕਿਵੇਂ ਕੀਤਾ ਜਾਵੇ, ਉਹ ਸਾਰਾ ਦੱਸ ਦਿੱਤਾ ਆਪਾਂ। ਹੁਣ ਉਹਨੂੰ ਦੁਬਾਰਾ ਨਹੀਂ ਦੁਹਰਾਉਂਦੇ, ਆਪਾਂ ਸਿੱਧੀ ਜਿਹੀ ਗੱਲ ਤੇ ਆਉਂਦੇ ਹਾਂ। ਦੇਖੋ ਜੀ, ਨਾਮ ਜਪਣ ਵੇਲੇ ਜਦੋਂ ਤੁਸੀਂ ਆਸਣ ਲਾਣਾ ਵਾ, ਉਸ ਤੋਂ ਪਹਿਲੇ ਇੱਕ ਜਿਹੜੀ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਰੱਖ ਰਿਹਾ ਵਾਂ। ਸਭ ਤੋਂ ਪਹਿਲੇ ਘਰ ਦੇ ਵਿੱਚ ਆਪਾਂ ਇੱਕ ਗੜਵਾ ਲੈਣਾ, ਲੋਟਾ ਲੈਣਾ ਹੈ ਨਾ, ਗੜਵਾ ਹੈ ਨਾ, ਉਹ ਮਤਲਬ ਚਾਹੇ ਪਿੱਤਲ ਦਾ ਹੋਵੇ, ਤਾਂਬੇ ਦਾ ਹੋਵੇ, ਚਾਹੇ ਸਰਬ ਲੋਹੇ ਦਾ ਹੋਵੇ ਤੇ ਚਾਹੇ ਫਿਰ ਸਟੀਲ ਦਾ ਹੋਵੇ, ਕੋਈ ਵੀ ਧਾਤੂ ਦਾ ਹੋਵੇ, ਉਹਦਾ ਕੋਈ ਵਹਿਮ ਵਿਚਾਰ ਨਹੀਂ ਕਰਨਾ। ਉਹ ਲੈ ਕੇ ਆਪਾਂ ਜਿਹੜਾ ਕਿ ਉਸ ਤੋਂ ਭਰ ਕੇ ਆਪਾਂ ਸੁੱਚੇ ਜਲ ਦਾ ਉਹ ਆਪਣੇ ਕੋਲ ਰੱਖਣਾ ਵਾ। ਹੁਣ ਕਹੋਗੇ ਵੀ ਜਲ ਦੇ ਨਾਲ ਕੀ ਲੈਣਾ ਦੇਣਾ ਵਾ, ਹੈ ਨਾ, ਕਈ ਤੇ ਕਹਿਣਗੇ ਵੀ ਜਲ ਦਾ ਗੜਵਾ ਭਰ ਕੇ ਰੱਖ ਲਿਆ, ਹੁਣ ਉਹਦੇ ਨਾਲ ਕੀ ਹੋਊਗਾ? ਗੁਰਮੁਖ ਪਿਆਰੋ, ਹੋਊਗਾ, ਹੋਊਗਾ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤਾਂ ਜੋ ਹੋਰਾਂ ਦਾ ਵੀ ਭਲਾ ਹੋ ਸਕੇ। ਜੋ ਵੀ ਗੁਰਮੁਖ ਪਿਆਰੇ ਗੁਰਸਿੱਖ ਵੀਰ ਭਰਾ, ਬੀਬੀਆਂ ਭੈਣਾਂ ਜੋ ਕਿ ਨਾਮ ਸਿਮਰਨ ਦੇ ਅਭਿਆਸ ਦੇ ਵਿੱਚ ਉਲਝੀਆਂ ਹੋਈਆਂ ਵਾ, ਉਹਨਾਂ ਦਾ ਮਨ ਟਿਕਾਣਾ ਨਹੀਂ ਆ ਰਿਹਾ ਵਾ, ਜਾਂ ਫਿਰ ਉਹਨਾਂ ਨੂੰ ਪਰੇਸ਼ਾਨੀਆਂ ਹੋ ਰਹੀਆਂ ਵਾ, ਜਾਂ ਉਹਨਾਂ ਦੇ ਕਾਰਜ ਰਾਸ ਨਹੀਂ ਹੋ ਰਹੇ, ਤੇ ਉਹਨਾਂ ਨੂੰ ਜਿਹੜੀ ਨੀਂਦ ਆ ਰਹੀ ਆ, ਉਬਾਸੀਆਂ ਆ ਰਹੀਆਂ, ਚੀਜ਼ਾਂ ਦੂਰ ਹੋਣਗੀਆਂ, ਕਿਉਂਕਿ ਦਾਸ ਨਾਲ ਹੋਈਆਂ ਸੀ, ਦਾਸ ਤੋਂ ਵੀ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤਾਂ ਉਹ ਚੀਜ਼ਾਂ ਦੂਰ ਹੋਣੀਆਂ ਸ਼ੁਰੂ ਹੋ ਗਈਆਂ ਨਾ। ਹੁਣ ਦੇਖੋ ਗੁਰਮੁਖ ਪਿਆਰੇ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਆਪਾਂ ਕਿ ਦੇਖੋ ਜਿਹੜਾ ਆਪਾਂ ਜਲ ਦਾ ਲੋਟਾ ਰੱਖਣਾ, ਗੜਵਾ ਰੱਖਣਾ ਵਾ ਨਾ, ਉਹ ਗੜਵੇ ਨਾਲ ਕੀ ਹੋਣਾ ਜੀ, ਜਲ ਦਾ ਨਾਲ, ਉਹ ਜਲ ਦੇ ਨਾਲ ਕੀ ਹੋਣਾ, ਜਦੋਂ ਆਪਾਂ ਗੁਰਬਾਣੀ ਨੂੰ ਉਚਾਰਨਾ ਵਾ, ਜਦੋਂ ਦੇਖੋ ਜੀ ਆਪਾਂ ਗੁਰਮੰਤਰ ਦਾ ਅਭਿਆਸ ਕਰਨਾ। ਹੁਣ ਗੁਰਮੰਤਰ ਦਾ ਅਭਿਆਸ ਦਾ ਵੀ ਇੱਕ ਤੁਹਾਨੂੰ ਦੱਸ ਦੇਣਾ, ਦਾਸ ਤੁਹਾਡੇ ਚਰਨਾਂ ਬੇਨਤੀ ਰੱਖਦਾ ਵਾ, ਹੱਥ ਚਾਹੇ ਐਦਾਂ ਕਰਕੇ ਗੁਰਮੰਤਰ ਉਚਾਰੋ, ਚਾਹੇ ਹੱਥ ਐਦਾਂ ਕਰਕੇ ਗੁਰਮੰਤਰ ਉਚਾਰੋ, ਕੋਈ ਇਹਦੇ ਨਾਲ ਵਹਿਮ ਵਿਚਾਰ ਨਹੀਂ ਕਰਨਾ, ਹੈ ਨਾ, ਵੀ ਇਹ ਨਹੀਂ ਕਹਿਣਾ ਵੀ ਹੱਥ ਐਦਾਂ ਹੀ ਕਰਨ ਦੇ ਨਾਲ ਮੈਨੂੰ ਵੀ ਜ਼ਿਆਦਾ ਹਨਾ, ਜਿੱਦਾਂ ਤੁਹਾਡੇ ਮਨ ਨੂੰ ਭਾਵੇ ਉੱਦਾਂ ਹੀ ਰੱਖਣਾ, ਹੈ ਨਾ। ਚਾਹੇ ਚੜ੍ਹਦੇ ਸੂਰਜ ਵੱਲ ਕਰ ਲਓ ਮੁੱਖ ਨੂੰ, ਚਾਹੇ ਜਿੱਦਾਂ ਮਰਜ਼ੀ ਕਰ ਲਓ। ਹਾਂ, ਅਗਰ ਤੁਸੀਂ ਖਾਸ ਕੋਈ ਆਪਣੀ ਜਿਹੜਾ ਇੱਛਾ ਨੂੰ ਅਗਰ ਤੁਸੀਂ ਚਾਹੁੰਦੇ ਹੋ ਵੀ ਜਲਦ ਤੋਂ ਜਲਦ ਹੋਵੇ, ਤਾਂ ਫਿਰ ਤੁਸੀਂ ਚੜ੍ਹਦੇ ਸੂਰਜ ਵੱਲ ਨੂੰ ਵੀ ਆਪਣਾ ਕਰ ਸਕਦੇ ਹੋ ਨਾ ਜੀ। ਫਿਰ ਉਹਦੇ ਵਾਸਤੇ ਵੀ ਬਹੁਤ ਵਿਧੀ ਹੈਗੀ ਹੈ ਨਾ, ਕੜਾਹ ਪ੍ਰਸ਼ਾਦ ਦੀ ਦੇਗ ਹੋ ਗਿਆ, ਹੋਰ ਕੇਸੀ ਇਸ਼ਨਾਨ ਵੀ ਫਿਰ ਤੁਹਾਨੂੰ ਪ੍ਰਤੱਖ ਜਿਹੜਾ ਕਰਨਾ ਹੀ ਪੈਣਾ ਵਾ, ਹੈ ਨਾ, ਵੀ ਉਹਨੂੰ ਲਾਜ਼ਮੀ ਕਰਨਾ ਹੀ ਕਰਨਾ ਵਾ। ਫਿਰ ਉਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਹੋਊਗੀ ਕਿ ਨਹੀਂ ਜੀ ਅਸੀਂ ਬਿਨਾਂ ਕੇਸੀ ਇਸ਼ਨਾਨ ਤੇ ਜਾਂ ਬਿਨਾਂ ਦੇਗ ਪ੍ਰਸ਼ਾਦ ਦੇ, ਕੜਾਹ ਪ੍ਰਸ਼ਾਦ ਦੀ ਦੇਗ ਤੋਂ ਬਿਨਾਂ ਹੀ ਫਿਰ ਆਰੰਭ ਕਰ ਦਿੰਦੇ ਨਾ ਅਭਿਆਸ ਨੂੰ, ਫਿਰ ਨਹੀਂ ਜੀ, ਹੈ ਨਾ। ਕਿਉਂਕਿ ਇੱਕ ਵਾਰੀ ਆਪਾਂ ਨੂੰ ਕੀ ਪਹਿਲੇ ਮਨ ਟਿਕਾਣਾ, ਮਨ ਟਿਕਣਾ ਜ਼ਰੂਰੀ ਆ, ਮਨ ਦੇ ਵਿੱਚ ਅਭਿਆਸ ਹੋਣਾ ਜ਼ਰੂਰੀ ਹੈ ਨਾ, ਆਪਾਂ ਸ਼ੁਰੂਆਤ ਕਰਨੀ ਪਹਿਲੇ, ਹੈ ਨਾ। ਹੁਣ ਦੇਖੋ ਜੀ, ਆਪਾਂ ਵਾਹਿਗੁਰੂ ਜੀ ਦਾ ਗੁਰਮੰਤਰ ਨੂੰ ਉਚਾਰਨਾ ਵਾ, ਵਾਹਿਗੁਰੂ, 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 ਐਦਾਂ ਕਰਕੇ, ਹੈ ਨਾ ਜੀ। ਹੁਣ ਜਦੋਂ ਤੁਹਾਡੀ ਜੀਭ ਆ, ਜਿਹੜੀ ਜੀਭਾ ਵਾ, ਉਹ ਜਦੋਂ ਤਾਲੂ ਦੇ ਨਾਲ ਲੱਗੇਗੀ ਨਾ, ਐਟੋਮੈਟਿਕ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਐਦਾਂ, ਤੇ ਉਹ ਕੰਨਾਂ ਤੱਕ ਸਿਰਫ ਆਪਣੇ ਜਾਣੀ ਚਾਹੀਦੀ। ਹੁਣ ਉਹ ਕੰਨਾਂ ਤੱਕ ਜਾਊਗੀ, ਨਾਲ ਦੇ ਨਾਲ ਜਿਹੜੀ ਉਹਦੀ ਵਾਈਬ ਆ, ਵਾਈਬ੍ਰੇਸ਼ਨ ਆ, ਉਹ ਜਿਹੜੀ ਕਿ ਜਲ ਦੇ ਵਿੱਚ ਸਮਾ ਰਹੀ ਆ, ਹੈ ਨਾ। ਹੁਣ ਜਦੋਂ ਆਪਾਂ ਘਰ 'ਚ ਨੋਰਮਲ ਪਾਣੀ ਪੀਂਦੇ ਹਾਂ, ਹੈ ਨਾ, ਤੇ ਉਹ ਨੋਰਮਲ ਹੀ ਆ, ਪਰ ਜਦੋਂ ਆਪਾਂ ਹੁਣ ਅੰਮ੍ਰਿਤ ਸਰੋਵਰ ਕਿਉਂ ਕਿਹਾ ਜਾਂਦਾ ਜੀ? ਕਿਉਂਕਿ ਜਦੋਂ ਅੱਠੇ ਪਹਿਰ ਗੁਰਬਾਣੀ ਦਾ ਕੀਰਤਨ, ਸ਼ਬਦ, ਸੇਵਾ ਹੋਣੀ, ਤਾਂ ਉਹ ਫਿਰ ਰਸ ਮਿਲ ਜਾਂਦਾ ਵਾ ਜੀ। ਜਦੋਂ ਫਿਰ ਰਸ ਮਿਲ ਜਾਂਦਾ ਵਾ ਗੁਰਮੁਖ ਪਿਆਰੇ, ਫਿਰ ਤੁਹਾਨੂੰ ਪਤਾ ਹੈ, ਫਿਰ ਗੁਰੂ ਦੀ ਬੇਅੰਤ ਕਿਰਪਾ ਅਕਾਲ ਪੁਰਖ ਸਾਹਿਬ ਜੀ ਦੀ, 10 ਗੁਰੂ ਪਾਤਸ਼ਾਹ ਸਾਹਿਬ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ, ਹੈ ਨਾ, ਸ਼ਹੀਦ ਸਿੰਘਾਂ ਸਿੰਘਣੀਆਂ ਦੀ, ਹੈ ਨਾ, ਮਹਾਂਪੁਰਖ ਸੰਤਾਂ ਦੀ ਉਹ ਕਿਰਪਾ ਹੁੰਦੀ ਆ, ਹੈ ਨਾ। ਇਸ ਕਰਕੇ ਦੇਖੋ ਜੀ, ਵੀ ਉਹ ਜਦੋਂ ਫਿਰ ਉਹ ਨੋਰਮਲ ਪਾਣੀ ਨਹੀਂ ਰਹੂਗਾ। ਜਦੋਂ ਤੁਸੀਂ ਗੁਰਮੰਤਰ ਕਰ ਲਿਆ, ਅੱਧਾ ਘੰਟਾ ਅਭਿਆਸ ਕਰ ਲਿਆ, ਸਵਾ ਘੰਟਾ ਕਰ ਲਿਆ, ਪੌਣਾ ਘੰਟਾ, 1 ਘੰਟਾ ਕਰ ਲਿਆ, ਜਿੰਨਾ ਵੀ ਤੁਸੀਂ ਆਰੰਭ ਕਰਨਾ ਚਾਹੁੰਦੇ ਹੋ ਅਭਿਆਸ ਦੇ ਵਿੱਚ ਨਾ, ਸ਼ੁਰੂ ਕਰਨਾ ਚਾਹੁੰਦੇ ਉਹਨਾਂ ਕਰ ਲਿਆ। ਉਸ ਤੋਂ ਬਾਅਦ ਉਹ ਜਲ ਦਾ ਤੁਸੀਂ ਘਰ 'ਚ ਛਿੱਟਾ ਲਾਓ, ਜਲ ਦਾ ਛਿੱਟਾ ਲਾ ਕੇ ਜਲ ਦਾ, ਉਸ ਤੋਂ ਬਾਅਦ ਉਹ ਜਲ ਆਪ ਵੀ ਚੁੱਲ੍ਹਾ ਭਰ ਕੇ ਛਕ ਲਓ, ਪਰਿਵਾਰ ਵਾਲਿਆਂ ਨੂੰ ਚੁੱਲ੍ਹਾ ਚੁੱਲ੍ਹਾ ਛਕਾਓ, ਹੈ ਨਾ, ਔਰ ਸਾਰਿਆਂ ਤੁਹਾਡੇ ਘਰ 'ਚ ਛਿੜਕਾਅ ਕਰੋ। ਉਹਦੇ ਨਾਲ ਕੀ ਆ, ਮਾੜੀਆਂ ਰੂਹਾਂ, ਨੈਗੇਟਿਵ ਚੀਜ਼ਾਂ ਉਹ ਦੂਰ ਜਾਣੀਆਂ ਸ਼ੁਰੂ ਹੋ ਜਾਣਗੀਆਂ ਨਾ। ਜਿਹੜਾ ਉਹਨਾਂ ਦਾ ਬਹਾਨਾ ਉਹਨਾਂ ਨੂੰ ਮਿਲਿਆ ਸੀ ਕਾਲ, ਕਾਲ ਜਿਹੜਾ ਹੈ ਨਾ, ਮਤਲਬ ਕਲਯੁੱਗ ਹੁੰਦਾ ਵਾ, ਉਹ ਵੀ ਦੂਰ ਜਾਣਾ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ ਦੇਖੋ ਜੀ, ਕਿਉਂਕਿ ਕਾਲ ਦਾ ਵੀ ਕਾਲ ਹੈਗਾ ਮਹਾਕਾਲ, ਮਹਾਕਾਲ ਖੁਦ ਅਕਾਲ ਪੁਰਖ ਨਾ ਜੀ। ਹੁਣ ਦੇਖੋ ਜੀ, ਜਦੋਂ ਮਤਲਬ ਸ਼ਹੀਦ ਸਿੰਘਾਂ ਦਾ ਪਹਿਰਾ ਆਪਣੇ ਆਪ ਹੋਣਾ ਸ਼ੁਰੂ ਹੋ ਜਾਏਗਾ। ਹੁਣ ਜਦੋਂ ਉਹ ਜਲ ਦੇ ਨਾਲ ਕੀ ਹੋਣਾ, ਜਦੋਂ ਤੁਸੀਂ ਜਲ ਚੁੱਲ੍ਹਾ ਭਰ ਕੇ ਛਕੋਗੇ ਨਾ, ਉਹ ਜਦੋਂ ਵੀ ਗੁਰਬਾਣੀ ਦਾ, ਗੁਰਮੰਤਰ ਦਾ ਜਿਹੜਾ ਕਿ ਜਿੰਨਾ ਵੀ ਮਹਾਸ਼ਕਤੀ ਹੈ ਨਾ, ਉਹ ਉਹਦੇ ਵਿੱਚ ਸਮਾਊਗੀ। ਹੁਣ ਜਦੋਂ ਤੁਸੀਂ ਜਲ ਛਕੋਗੇ ਅਤੇ ਚੁੱਲ੍ਹਾ ਭਰ ਕੇ, ਉਹ ਫਿਰ ਤੁਹਾਡੇ ਅੰਦਰ ਵੀ ਸਮਾਊਗੀ ਐਟੋਮੈਟਿਕ। ਤੁਹਾਡੇ ਜਿਹੜੇ ਕਿ 21 ਦਿਨ ਤੁਸੀਂ ਕਰਨਾ ਲਗਾਤਾਰ, 21 ਦਿਨ ਗੁਰਮੁਖ ਪਿਆਰੋ ਵੀ ਤੁਸੀਂ 21 ਦਿਨ 40 ਦਿਨ ਤੁਸੀਂ ਲਗਾਤਾਰ ਕਰਕੇ ਦੇਖ ਲਓ ਨਾ, ਵੀ 21 ਦਿਨਾਂ 'ਚ ਤੁਹਾਨੂੰ ਫਰਕ ਦਿਖ ਜੂਗਾ, ਵੀ ਤੁਸੀਂ ਆਪੇ ਕਹੋਗੇ ਕਿ ਹਾਂ ਜਲ ਦੇ ਨਾਲ ਸਾਨੂੰ ਫਰਕ ਪਿਆ। ਕਿਉਂਕਿ ਜਲ ਤੋਂ ਬਿਨਾਂ ਕਰੋਗੇ ਤਾਂ ਤੁਹਾਨੂੰ ਨੀਂਦ ਅਤੇ ਅਭਿਆਸ ਜਿਹੜਾ ਕਰਨ ਦੇ ਵਿੱਚ ਪਰੇਸ਼ਾਨੀਆਂ ਹੁੰਦੀਆਂ ਵਾ, ਅਤੇ ਉਹ ਆਉਣੀ, ਨੀਂਦ ਆਉਣੀ, ਉਹ ਉਬਾਸੀਆਂ ਆਉਣੀਆਂ, ਭੈੜੇ ਭੈੜੇ ਖਿਆਲ ਆਉਣੇ, ਉਹ ਹੁੰਦਿਆਂ। ਜਦੋਂ ਤੁਸੀਂ ਜਲ ਰੱਖਣਾ ਸ਼ੁਰੂ ਕਰ ਦੋਗੇ ਨਾ, 21 ਦਿਨਾਂ 'ਚ ਤੁਹਾਡਾ, 11 ਦਿਨਾਂ ਵਿੱਚ, 11 ਦਿਨ 21 ਦਿਨਾਂ 'ਚ ਤੁਹਾਨੂੰ ਉਹ ਫਰਕ ਦਿਖਣਾ ਸ਼ੁਰੂ ਹੋ ਜਾਣਾ ਹੈ। ਹੁਣ 11 ਦਿਨ 21 ਦਿਨ ਦਾ ਵੀ ਇੱਕ ਹੁੰਦਾ ਵਾ ਨਾ, ਕਿਉਂਕਿ ਦੇਖੋ ਜੀ ਇੱਕ ਦਿਨ 1.25 ਲੱਖ ਹੀ ਆ, ਜੋ ਕੁਛ 1.25 ਲੱਖ ਦੇ ਵਿੱਚ ਹੀ ਨਾ, 1.25 ਲੱਖ ਦੇ ਵਿੱਚ ਹੀ ਇਹ ਚੀਜ਼ਾਂ ਆਉਂਦੀਆਂ ਨਾ। ਹੁਣ ਦੇਖੋ ਜੀ, ਹੁਣ ਇਹ ਜਦੋਂ ਤੁਸੀਂ ਕਰੋਗੇ ਨਾ ਗੁਰਮੁਖ ਪਿਆਰੇ, ਉਦੋਂ ਬਾਅਦ ਫਿਰ ਉਹ ਜਿਹੜੀਆਂ ਮਤਲਬ ਕਿ 11 ਦਿਨ 21 ਦਿਨ ਦੇ ਵਿੱਚ ਤੁਹਾਨੂੰ ਫਿਰ ਉਹ ਦਿਖਣਾ ਸ਼ੁਰੂ ਹੋ ਜਾਏਗਾ, ਹਾਂ ਇੱਥੇ ਤੁਹਾਡਾ ਮਨ ਲੱਗਣਾ ਸ਼ੁਰੂ ਹੋ ਜਾਏਗਾ, ਤੁਹਾਨੂੰ ਨੀਂਦ ਨਹੀਂ ਆਊਗੀ, ਤੁਹਾਨੂੰ ਉਬਾਸੀਆਂ ਨਹੀਂ ਆਉਣਗੇ, ਭੈੜੇ ਮਨ ਖਿਆਲ ਨਹੀਂ ਆਉਣਗੇ ਨਾ, ਤੁਹਾਡਾ ਮਨ ਭਟਕਣਾ ਬੰਦ ਹੋ ਜਾਏਗਾ। ਇੱਕ ਧਿਆਨ ਹੋ ਕੇ ਮਤਲਬ ਕਿ ਤੁਹਾਡਾ ਮਨ ਉਹ ਅਕਾਲ ਪੁਰਖ ਦੀ ਜੋਤ ਵਿੱਚ ਸਮਾਉਣਾ ਸ਼ੁਰੂ ਹੋ ਜਾਏਗਾ ਅਤੇ ਫਿਰ ਤੁਹਾਡੇ ਦੁੱਖ ਤਕਲੀਫਾਂ ਜਿਹੜੇ ਕਿ ਕਾਰਜ ਰਾਸ ਹੋਣੇ ਸ਼ੁਰੂ ਹੋ ਜਾਣਗੇ ਨਾ, ਸਾਰੀਆਂ ਉਹ ਚੀਜ਼ਾਂ ਤੁਹਾਡੀਆਂ ਸਹੀ ਹੋਣੀਆਂ ਸ਼ੁਰੂ ਹੋ ਜਾਣ। ਜੋ ਤੁਹਾਡੇ ਜੀਵਨ ਵਿੱਚ ਬਦਲਾਅ ਨਹੀਂ ਹੋਇਆ, ਉਹ ਤੁਹਾਨੂੰ ਬਦਲਾਅ ਦਿਖਣਾ ਸ਼ੁਰੂ ਹੋ ਜਾਏਗਾ। ਤੁਹਾਡੀ ਸੋਚ ਵਿੱਚ ਬਦਲਾਅ ਹੋ ਜਾਊਗਾ, ਤੁਹਾਡੇ ਸਰੀਰ 'ਚ ਬਦਲਾਅ ਹੋ ਜਾਊਗਾ, ਹਰ ਚੀਜ਼ ਦੇ ਵਿੱਚ ਨਾ, ਤੁਹਾਡੀ ਭੁੱਖ ਪਿਆਸ ਸਾਰੀਆਂ ਚੀਜ਼ਾਂ ਵਿੱਚ ਉਹ ਚੀਜ਼ ਹੋ ਜਾਊਗੀ। ਜਦੋਂ ਤੁਸੀਂ ਨਾਮ ਸਿਮਰਨ ਅਭਿਆਸ ਕਰੋਗੇ ਨਾ, ਤੁਹਾਡਾ ਇੱਥੇ ਦੇਖਿਓ ਮਨ ਕਿੱਦਾਂ ਲੱਗਦਾ ਹੈ ਨਾ ਨਾਮ ਅਭਿਆਸ ਵਿੱਚ। ਜਲ ਦੇ ਨਾਲ ਬਹੁਤ ਮਹਾਂ ਸ਼ਕਤੀ ਹੈ ਜਲ ਦੇ ਵਿੱਚ, ਹੈ ਨਾ ਜੀ, ਕਿਉਂਕਿ ਖੁਦ ਅਕਾਲ ਪੁਰਖ ਵਾਹਿਗੁਰੂ ਜੀ ਦਾ ਪਹਿਰਾ ਹੁੰਦਾ ਵਾ ਨਾ, ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਵਾ ਨਾ। ਹੁਣ ਕਈ ਕਹਿਣਗੇ ਵੀ ਇੱਦਾਂ ਕੋਈ ਨਹੀਂ, ਆਪਾਂ ਵਾਹਿਗੁਰੂ ਜੀ ਕਿਰਪਾ ਕਰਨ ਇਸ ਦੇ ਉੱਪਰ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਨਾ, ਤਾਂ ਜੋ ਵਹਿਮ ਨਿਕਲ ਸਕਣ ਨਾ ਜੀ, ਕਿਉਂਕਿ ਵਹਿਮ ਨੇ ਵੀ ਬਹੁਤ ਜਗ੍ਹਾ ਬਣਾ ਰੱਖੀ ਆਪਣੇ ਮਨ ਦੇ ਵਿੱਚ ਹੈ ਨਾ, ਆਪਣੇ ਦਿਮਾਗ ਦੇ ਵਿੱਚ ਹੈ ਨਾ। ਅਤੇ ਬਸ ਇਹ ਚੀਜ਼ਾਂ ਵਾ ਜੀ, ਇਸ ਕਰਨ ਤੋਂ ਬਾਅਦ ਵਿਧੀ ਨੂੰ ਅਤੇ ਤੁਹਾਡੇ ਜਿਹੜੇ ਸਾਰੇ ਉਹ ਚੀਜ਼ ਰਾਸ ਹੋਣੀ ਸ਼ੁਰੂ ਹੋ ਜਾਏਗੀ, ਤੁਹਾਡਾ ਮਨ ਵੀ ਟਿਕੇਗਾ, ਭੈੜੇ ਖਿਆਲ ਵੀ ਦੂਰ ਹੋਣਗੇ, ਨਾਲ ਦੀ ਨਾਲ ਤੁਹਾਨੂੰ ਜਿਹੜਾ ਕਿ ਨੀਂਦ ਆਉਣੀ, ਉਬਾਸੀਆਂ ਆਉਣੀਆਂ, ਸਾਰੀ ਚੀਜ਼ਾਂ ਦੂਰ ਹੋ ਜਾਣ। ਕਿਉਂਕਿ ਦਾਸ ਦੇ ਨਾਲ ਇਹ ਚੀਜ਼ ਹੋਈ ਸੀ, ਦਾਸ ਨੇ ਫਿਰ ਮਤਲਬ ਕਿ ਵੀਡੀਓ ਦੇਖੀ ਸੰਤ ਮਹਾਂਪੁਰਖਾਂ ਦੀ ਨਾ ਜੀ, ਉੱਥੋਂ ਫਿਰ ਮਹਾਰਾਜ ਦੀ ਕਿਰਪਾ ਹੋਈ ਹੈ ਨਾ, ਅਤੇ ਉਹ ਫਿਰ ਜਦੋਂ ਕੀਤਾ ਵਾ ਜਲ ਰੱਖਣਾ ਸ਼ੁਰੂ, ਉਸ ਤੋਂ ਬਾਅਦ ਬੇਅੰਤ ਕਿਰਪਾ ਹੋਈ ਹੈ ਕਿ ਉਬਾਸੀਆਂ ਆਉਣੀਆਂ, ਨੀਂਦ ਆਉਣੀ ਆਟੋਮੈਟਿਕ ਦੂਰ ਹੋ ਗਿਆ। ਇੱਕ ਜ਼ਰੂਰੀ ਬੇਨਤੀ ਜੀ ਆਪ ਜੀ ਦੇ ਚਰਨਾਂ ਵਿੱਚ ਹੈ ਨਾ, ਜੋ ਵੀ ਗੁਰਮੁਖ ਗੁਰਸਿੱਖ ਵੀਰ ਭਰਾ ਜਾਂ ਬੀਬੀਆਂ ਭੈਣਾਂ ਜੋ ਵੀ ਹੈ ਨਾ ਜੀ, ਉਹ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਆਪ ਜੀ ਇਸ ਗਲ ਦੇ ਵਿੱਚ ਹਜੂਰੀਆ ਜ਼ਰੂਰ ਰੱਖਣਾ ਵਾ, ਚਾਹੇ ਚਿੱਟੇ ਰੰਗ ਦਾ ਹੋਵੇ, ਨੀਲੇ ਰੰਗ ਦਾ ਹੋਵੇ, ਖੱਟੇ ਰੰਗ ਦਾ ਹੋਵੇ ਨਾ ਜੀ, ਇਹ ਜ਼ਰੂਰ ਗਲ 'ਚ ਪਾ ਕੇ ਤੁਸੀਂ ਅਭਿਆਸ ਸ਼ੁਰੂ ਕਰੋ। ਇਹਦੇ ਨਾਲ ਵੀ ਬਹੁਤ ਤੁਹਾਨੂੰ ਜਿਹੜਾ ਕਿ ਫਰਕ ਪਏਗਾ ਨਾ, ਕਿਉਂਕਿ ਇਹ ਵੀ ਜ਼ਰੂਰੀ ਹੈ ਜੀ, ਨਾਮ ਸਿਮਰਨ ਅਭਿਆਸ ਵਿੱਚ ਜ਼ਰੂਰੀ ਹੈ ਨਾ ਜੀ। ਅਗਰ ਕੋਈ ਵੀਰ ਦੇ ਕੇਸ ਕਤਲ ਵੀ ਹੈ ਨਾ, ਕੋਈ ਗੱਲ ਨਹੀਂ, ਉਹ ਵੀ ਕਰ ਸਕਦਾ ਵਾ, ਸਿਰਫ ਢੱਕ ਕੇ ਚੰਗੀ ਤਰ੍ਹਾਂ ਤੇ ਕਰ ਸਕਦਾ ਹੈ ਨਾ। ਕੋਈ ਇਹਦੇ 'ਚ ਉਹ ਨਹੀਂ ਗੁਰੂ ਪਾਤਸ਼ਾਹ ਨੇ, ਕਿਉਂਕਿ ਗੁਰੂ ਪਾਤਸ਼ਾਹ ਕਹਿੰਦੇ ਮੇਰੇ ਬੱਚੇ ਮੇਰਾ ਮਤਲਬ ਕਿ ਨਾਮ ਜਪਣ ਤੇ ਉਹਨਾਂ ਨੂੰ ਮੈਂ ਖੁਸ਼ੀਆਂ ਦੇਵਾਂ, ਹੈ ਨਾ, ਕਿਉਂਕਿ ਜੀ ਨਾਮ ਜਪਣ ਦੇ ਵਿੱਚ ਬਹੁਤ ਮਹਾਂ ਸ਼ਕਤੀ ਵਰਤਦੀ ਹੈ ਨਾ। ਤੇ ਇੰਨੀਆਂ ਬੇਨਤੀ ਆਪ ਜੀ ਚਰਨਾਂ ਵਿੱਚ ਪ੍ਰਵਾਨ ਕਰਨੀ, ਅਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ ਜੀ, ਦੱਸਦੇ, ਕਿਉਂਕਿ ਸਾਰੀਆਂ ਚੀਜ਼ਾਂ ਸੋਚ ਸਮਝ ਕੇ ਨਹੀਂ ਹੁੰਦੀਆਂ, ਕਿਉਂਕਿ ਇੱਥੇ ਕੋਈ ਸਕ੍ਰਿਪਟ ਨਹੀਂ ਲਿਖੀ ਹੋਈ, ਇੱਥੇ ਕੋਈ ਕਹਾਣੀ ਨਹੀਂ ਲਿਖੀ। ਜੋ ਮੈਂ ਬੋਲ ਰਿਹਾ ਵਾਂ, ਜੋ ਦਾਸ ਦੇ ਜੀਵਨ ਵਿੱਚ ਹੋਇਆ ਵਾ ਨਾ ਜੀ, ਆਪ ਜੀ ਦੀ ਕਿਰਪਾ ਨਾਲ ਹੈ ਨਾ, ਆਪ ਜੀ ਦੀ ਸੰਗਤਾਂ ਦੇ ਚਰਨਾਂ ਵਿੱਚ ਨਾ ਜੋ ਬੇਨਤੀਆਂ ਰੱਖੀਆਂ ਵਾ ਤੇ ਉਹ ਆਪ ਜੀ ਦੇ ਚਰਨਾਂ ਵਿੱਚ ਆਪਾਂ ਰੱਖੀਆਂ ਵਾ ਨਾ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ। ਤੇ ਬਸ ਜੀ ਗੁਰੂ ਪਾਤਸ਼ਾਹ ਬਖਸ਼ਣਹਾਰ, ਬਖਸ਼ ਦੇਣਾ, ਅਣਜਾਣ ਬੱਚੇ ਸਮਝ ਕੇ ਆਪ ਜੀ ਚਰਨਾਂ ਵਿੱਚ ਬੇਨਤੀ ਜੀ ਸਾਧ ਸੰਗਤ ਜੀ ਦੇ ਬਖਸ਼ ਦੇਣਾ, ਅਣਜਾਣ ਬੱਚੇ ਸਮਝ ਕੇ ਨਾ। ਸਮੱਤ ਸੋਝੀ ਬਖਸ਼ਣ ਵਾਲਾ ਵੀ ਆਪ ਵਾਹਿਗੁਰੂ ਅਕਾਲ ਪੁਰਖ ਹੀ ਆ ਨਾ, ਸਾਰੀ ਸੋਝੀ ਮੱਤ ਹੀ ਉਹਨੇ ਬਖਸ਼ਣੀ ਆ। ਬਸ ਬੇਨਤੀਆਂ ਅਰਦਾਸ ਕਰਿਆ ਕਰੋ ਨਾਲ ਦੀ ਨਾਲ ਹੈ ਨਾ, ਚਾਹੇ ਫੋਨ 'ਚ ਦੇਖ ਕੇ ਕਰ ਲਿਆ ਕਰੋ ਹੈ ਨਾ, ਜੇ ਥੋੜ੍ਹੀ ਜਿਹੀ ਉਵੇਂ ਯਾਦ ਕਰ ਲਓ ਹੈ ਨਾ, ਤਾਂ ਜੋ ਤੁਹਾਡਾ ਥੋੜ੍ਹਾ ਆਸਾਨੀ ਹੋ ਸਕੇ। ਅਰਦਾਸ ਜ਼ਰੂਰ ਕਰਿਆ ਕਰੋ, ਹੇ ਸੱਚੇ ਪਾਤਸ਼ਾਹ ਸਾਡਾ ਮਨ ਟਿਕਾਓ ਨਾਮ ਸਿਮਰਨ ਦੇ ਅਭਿਆਸ ਵਿੱਚ ਨਾ, ਇਹ ਜ਼ਰੂਰ ਬੇਨਤੀ ਕਰੋ ਜੀ। ਤੇ ਮਿਲਾਂਗੇ ਤੁਹਾਨੂੰ ਜਲਦ ਨਵੀਂ ਵੀਡੀਓ ਵਿੱਚ, ਨਵੇਂ ਸਫ਼ਰਾਂ ਵਿੱਚ। ਉਨਾ ਚਿਰ ਆਪਾਂ ਤੁਹਾਡੇ ਨਾਲ ਨਾਮ ਸਿਮਰਨ ਅਭਿਆਸ ਦੀਆਂ ਵੀਡੀਓ ਲੈ ਕੇ ਆਵਾਂਗੇ, ਤਾਂ ਜੋ ਤੁਹਾਡਾ ਵੀ ਭਲਾ ਹੋ ਸਕੇ, ਕਿਉਂਕਿ ਜਿੱਦਾਂ ਦਾਸ ਦਾ ਜੀਵਨ ਬਦਲਿਆ ਵੀ ਸਾਰਿਆਂ ਦੇ ਜੀਵਨ ਬਦਲਣਾ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਕਾਲ ਜਿਹੜਾ ਕਲਯੁੱਗ ਬਹੁਤ ਹਾਵੀ ਹੋਇਆ ਪਿਆ, ਜਿਹਦੇ ਕਰਕੇ ਸਾਰੀਆਂ ਤਕਲੀਫਾਂ ਪਰੇਸ਼ਾਨੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ ਜੀ। ਤੇ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।